ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਤੇ ਇੱਕ ਗੱਬਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981458 ਤੇ 618।
ਠੀਕ ਹੈ ਜੀ।
ਹਾਂਜੀ।
ਇੱਥੋਂ ਕਰੀਏ ਸ਼ੁਰੂਆਤ ਜੀ?
ਹਾਂਜੀ, ਇਧਰੋਂ ਕਰੀਏ ਵੀਰ ਜੀ।
ਠੀਕ।
ਕਈ ਵੀਰ ਭਰਾਵਾਂ ਨੂੰ ਪਤਾ ਨਹੀਂ ਲੱਗਦਾ, ਇਧਰੋਂ ਆਪਣਾ ਹੈਗਾ ਜੀ ਪਿੰਡ ਚਗਾਵੇਂ ਤੋਂ ਅਜਨਾਲਾ ਰੋਡ ਹੈ ਜਿਹੜਾ, ਤੇ ਆਪਾਂ ਨੂੰ ਅੰਮ੍ਰਿਤਸਰ ਏਅਰਪੋਰਟ ਹੈ ਸਾਰਾ ਇੱਥੋਂ 15 ਕਿਲੋਮੀਟਰ ਜੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਸੈਂਟਰ ਜੇ ਆਪਣਾ ਪਿੰਡ ਆ ਜਾਂਦਾ।
ਠੀਕ ਹੈ, ਠੀਕ।
ਕਈ ਵੀਰ ਭਰਾ ਇਹੋ ਹੀ ਪੁੱਛਣ ਲਈ ਫੋਨ ਕਰਦੇ ਆ ਕਿ ਕਿੱਥੇ ਕਰਕੇ ਪਿੰਡ ਆ।
ਅੱਛਾ ਅੱਛਾ।
ਇੱਥੋਂ ਜਿਹੜਾ ਮੰਨ ਲਓ ਸ਼ਹਿਰੋਂ ਸਿੱਧਾ ਹੀ ਚਗਾਵੇਂ ਨੂੰ ਰੋਡ ਆਉਂਦਾ ਵਾ, ਇੱਥੋਂ ਅਜਨਾਲੇ ਨੂੰ ਜਾਂਦਾ।
ਠੀਕ ਹੈ। ਹਾਂਜੀ। ਠੀਕ ਆ।
ਤੇ ਉਹਦੇ ਸੈਂਟਰ 'ਚ 7 ਕਿਲੋਮੀਟਰ ਚਗਾਵਾਂ ਤੇ 12 ਕਿਲੋਮੀਟਰ ਅਜਨਾਲਾ ਤੇ 15 ਕਿਲੋਮੀਟਰ ਸਾਨੂੰ ਏਅਰਪੋਰਟ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ
ਚਲੋ ਆਹ ਬਹੁਤ ਹੀ ਵਧੀਆ ਗੱਲ ਹੈ ਜਿਹੜੀ ਹਨਾ, ਸਾਰੇ ਵੀਰ ਆਪਣਾ ਅੱਗੇ ਕਲੀਅਰ ਹੋ ਗਿਆ।
ਹਾਂਜੀ ਹਾਂਜੀ, ਮੈਂ ਦੱਸੀ ਚੰਗੀ ਹੁੰਦੀ।
ਤੇ ਬਾਈ ਦੱਸਿਓ। ਹਾਂ।
ਹਾਂਜੀ ਵੀਰ ਜੀ, ਆਪਾਂ 1.5-1.5 ਲੱਖ ਵਾਲੀਆਂ ਆਪਾਂ ਲੱਖੋਂ ਅੰਦਰ ਦੇ ਦੇਣੀਆਂ ਮਈਆਂ। ਆਪਾਂ ਦੱਸਿਆ ਨਾ ਤਾਂ ਸਾਰੇ ਵੀਰ ਭਰਾਵਾਂ ਨੂੰ, ਵਪਾਰੀਆਂ ਨੂੰ, ਪਿਛਲੀ ਵਾਰੀ ਅਪੀਲ ਕੀਤੀ ਸੀ ਤੇ ਚਲੋ ਬੰਦੇ ਨੇ ਕਈਆਂ ਨੇ ਫੋਨ ਕਰਕੇ ਕਿਹਾ ਭਾਜੀ ਬੜੀ ਵਧੀਆ ਗੱਲ ਹੈ ਤੁਹਾਡੀ।
ਹਾਂਜੀ ਹਾਂਜੀ, ਨਹੀਂ ਬਹੁਤ ਚੰਗੀ ਗੱਲ ਜੀ।
ਤੇ ਕਮਾਈ ਆਪਾਂ ਜਿੱਥੇ 5-5 ਹਜ਼ਾਰ ਕਰਦੇ ਹਾਂ, ਉੱਥੇ 2-2 ਹਜ਼ਾਰ ਗੁਜ਼ਾਰਾ ਕਰ ਲੈਣਾ ਤੇ ਬਿਲਕੁਲ ਭਾਅ ਨਾਲ ਹਰ ਇੱਕ ਦੇ ਘਰ 'ਚ ਭਾਅ ਨਾਲ ਮਾਲ ਪਹੁੰਚਾਉਣਾ ਹੁਣ ਦੋਹਰੇ ਫੇਰ। ਜਿਸ ਤਰ੍ਹਾਂ ਮੰਨ ਲਓ ਪਹਿਲੋਂ 10-10 ਮਈਆਂ ਲੋਕਾਂ ਨੇ ਬੱਧੀਆਂ, ਉਸ ਤਰ੍ਹਾਂ ਹੀ ਫੇਰ ਆਪਾਂ ਕਰਨੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਜੀ, ਚਲੋ ਬਾਂਹ ਫੜਨੀ ਚਾਹੀਦੀ ਆ ਸਾਰੇ ਵੀਰ ਭਰਾਵਾਂ ਦੀ।
ਸਹੀ ਹੈ ਨਹੀਂ? ਹਾਂ, ਹਰ ਇੱਕ ਦੀ। ਤੇ ਇਹ ਭਾਜੀ ਐਰ ਕੀ ਲਾਲੇ ਕੋਈ ਦੂਜਾ ਸੂਆ ਝੋਟੀ ਦੱਸੀ ਘਰ ਵਾਲਿਆਂ ਨੇ, ਬੰਦਿਆਂ ਨੇ, ਕਿਸੇ ਨੇ ਗਿਣਨੀ ਤੇ ਤੀਜੇ ਸੂਏ ਵੀ ਗਿਣ ਸਕਦਾ, ਕੋਈ ਗੁੱਸਾ ਗਿਲਾ ਨਹੀਂ ਆਪਾਂ ਨੂੰ।
ਅੱਛਾ ਜੀ।
ਤੇ ਸੂਆ ਵੈਸੇ ਦੂਜਾ ਹੀ ਦੱਸਿਆ ਜੇ ਝੋਟੀ ਨੇ, ਕੱਦ ਵਜਨ ਦੀ ਬਹੁਤ ਵੱਡੀ ਆ।
ਠੀਕ ਹੈ ਜੀ।
ਇਹਨੇ ਵੀ ਜੀ ਪਿਛਲੇ ਸੂਏ ਉਹ ਕਹਿੰਦੇ ਵੀ ਮੰਨ ਲਓ ਵੀ 14-15 ਕਿਲੋ ਦੁੱਧ ਦਿੱਤਾ ਤੇ ਦਿੱਤਾ ਵੀ ਹੋਊਗਾ ਮਹੀਂ ਨੇ, ਜਿੱਡੀ ਵੱਡੀ ਮੱਝ ਆ।
ਠੀਕ ਹੈ, ਠੀਕ ਹੈ ਜੀ।
ਥਣ ਭਾਂਡਾ ਵੇਖੋ ਕਿੰਨਾ ਖੁੱਲਾ ਮਹੀਂ ਦਾ,
ਲਓ ਜੀ, ਵੱਡੇ ਕੱਦ ਕਾਠ ਵਾਲੀ ਆ।
ਪੂਰੇ ਵੱਡੇ ਕੱਦ ਵਜਨ ਦੀ ਭਾਜੀ ਫੁੱਲ।
ਅਜੇ ਬਾਈ ਕਿੰਨਾ ਕੁ ਖੜਦੀ?
ਇਹਨੇ ਵੀ ਜੀ ਇਹਦੇ ਦਿਨ 10 ਖੜਨੇ ਜੇ।
ਠੀਕ ਹੈ, ਲਓ ਜੀ, ਦਿਨ 10 ਲੈ ਜੂਗੀ ਅਜੇ ਹੋਰ।
ਹਾਂਜੀ, ਉਹਨਾਂ ਨੇ ਵੀਰ ਭਰਾਵਾਂ ਨੇ ਤੇ ਸਾਨੂੰ ਕਿਹਾ ਵੀ ਮੰਨ ਲਓ ਵੀ ਹਫ਼ਤੇ ਦੇ ਅੰਦਰ ਅੰਦਰ ਸੂੰਦੀ ਆ, ਆਪਾਂ 2-4 ਦਿਨ ਵੱਧ ਦੱਸਦੇ ਆ, ਕੋਈ ਵੀਰ ਭਰਾ ਮੰਨ ਲਓ ਆਪਣੀ ਸੇਵਾ ਕਰੇ ਜਾ ਕੇ। ਤੇ ਮੱਝ ਪੂਰੇ ਵੱਡੇ ਪੱਲੇ ਦੀ ਜੇ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ
ਇੱਕ ਭਾਈ ਆ ਮਾੜਾ ਜਿਹਾ ਸਿੰਗ ਭੁਰਿਆ ਜੇ, ਪਰ ਜਿਹਨੇ ਮੰਨ ਲਓ ਦੁੱਧ ਦੇਣਾ ਉਹਨੂੰ ਸਿੰਗ ਸੁੰਗ ਦੀ ਕੋਈ ਪਰਵਾਹ ਨਹੀਂ ਹੋਣੀ, ਮਾੜਾ ਜਿਹਾ ਹੈ 19 21 ਦਾ ਫਰਕ ਹੈਗਾ ਵਾ।
ਨਹੀਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ ਆ।
ਤੇ ਮੱਝ ਬਾਕੀ ਐ ਪੂਰੀ ਜੈਡ ਬਲੈਕ ਜੇ, ਵੇਖੋ ਹਰ ਇੱਕ ਚੀਜ਼, ਕੋਈ ਕਮੀ ਨਹੀਂ।
ਠੀਕ ਹੈ ਜੀ।
ਤੇ ਫਿਰ ਭਾਜੀ ਤਿੱਪਣ ਤੁੱਪਣ ਇੰਨੀ ਜ਼ਿਆਦੀ ਪੋਲੀ ਆ ਵੀ ਕੋਈ ਅੰਤ ਹੀ ਨਹੀਂ।
ਲਓ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਤੇ ਦਿਨ ਗਿਣਤੀ ਦੇ 10 ਲੈ ਜੂਗੀ ਹੋਰ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਤੇ ਸੂਣ ਤੱਕ ਸਾਰੀਆਂ ਕਵਰ ਕਰੂਗੀ ਤੇ 14 ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਵਾ ਕਰਮ ਵਾਲੀ ਨੇ। ਫੁੱਲ ਕੱਦ ਵਜਨ ਤੇ ਪਿੱਠ ਪੂੜਾ ਵੀ ਜਿਹੜਾ ਬਹੁਤ ਹੀ ਚੌੜਾ ਲੱਗਾ ਵਾ।
ਵੱਡੀ ਬੜੀ ਵੀਰ ਜੀ ਝੋਟੀ ਦੇ ਹਾਥੀ ਟੈਂਪੂ ਜੀ ਮੇਰੇ ਖਿਆਲ ਨਾਲ ਕੱਲੀ ਜਾਣ ਵਾਲੀ ਇਹਦੇ।
ਠੀਕ ਹੈ, ਠੀਕ ਹੈ ਜੀ।
ਗੱਡੀ ਨੂੰ ਵੀ ਪਤਾ ਲੱਗੂ ਵੀ ਮੇਰੇ ਉੱਤੇ ਕੋਈ ਚੜਿਆ।
ਲਓ ਬਿਲਕੁਲ ਸਹੀ ਗੱਲ ਆ। ਲਓ ਜੀ, ਹੈ ਵੀ ਜੈਡ ਬਲੈਕ ਆ ਗਈ ਜੀ ਪਿਓਰ। ਤੇ ਚਲੋ ਕੋਈ ਚੰਗੀ ਸੇਵਾ ਕਰ ਲੂ ਤੇ ਚਲੋ ਚੰਗਾ ਦੁੱਧ ਚੋਈ ਜਾਊ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਆ ਗਈਆਂ ਵਾ।
ਤੇ ਅਜੇ ਦਿਨ ਵੀ ਜਿਹੜੇ 10 ਅਜੇ ਹੋਰ ਲੈ ਜੂਗੀ, ਤੇ ਉਹ ਵੀ ਜਿਹੜੀਆਂ ਕਵਰ ਕਰ ਜਾਣੀਆਂ ਜਿਹੜੀਆਂ ਥੋੜੀਆਂ ਬਹੁਤੀਆਂ ਰਹਿ ਗਈਆਂ ਵਾ।
ਐ ਪੂਰੀ ਫੁੱਲ ਵੀਰ ਜੀ ਬਣਨੀ ਇਹਦੇ, ਅਜੇ ਅੱਧੀ ਮਹੀਂ ਬਣੀ, ਅੱਧੀ ਹੋਰ ਬਣਨੀ ਅਜੇ ਟਾਈਮ ਤੱਕ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂਜੀ, ਬਾਕੀ ਵੀਰ ਜੀ ਆਪਣੀ ਥਣਾਂ ਦੀ, ਭਾਰ ਦੀ, ਪਿੱਛੇ ਦੀ ਫੁੱਲ ਗਾਰੰਟੀ ਉਹ ਅਗਲਿਆਂ ਦੇ ਘਰ ਤੱਕ ਜਾਣ ਤੱਕ, ਸੂੰਦਿਆਂ ਤੱਕ ਵੀ ਆਪਣੀ ਫੁੱਲ ਗਾਰੰਟੀ ਹੋਊਗੀ ਇਹਨਾਂ ਚੀਜ਼ਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਜੇ ਕੋਈ ਮਾੜੀ ਮੋਟੀ ਕੋਈ ਇੰਨੀ ਕੀ ਬਣਦੀ, ਅਗਲਾ ਵੀਡੀਓ ਪਾਵੇ, ਰੁਪਈਏ ਇੱਥੇ ਮੱਝ ਲਾ ਜੇ, ਆਪਣੇ ਰੁਪਈਏ ਲੈ ਜੇ, ਕੋਈ ਇਹੋ ਜਿਹੀ ਗੱਲਬਾਤ ਹੋਵੇ ਤੇ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ।
ਹਾਂਜੀ,
ਲਓ ਜੀ, ਥਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਥਣ ਵੀ ਐਨ ਮੁੱਠੀਦਾਰ ਲੱਗਾ ਪਿਆ।
ਤੇ ਲੇਸ ਅੱਗੇ ਬੜੀ ਮੰਨ ਲਓ ਆਪਣੇ ਵੀਰ ਭਰਾ ਨੂੰ ਲੱਗੀ ਤੇ ਆਪਾਂ ਇਹੋ ਜਿਹਾ ਕੰਮ ਗੰਦਾ ਨਾ ਤੇ ਕਦੇ ਕੀਤਾ, ਇਹਦਾ ਨਾ ਮਹਾਰਾਜ ਕਰਾਵੇ ਤੇ ਨਾ ਕਰਨਾ ਹੀ ਆਪਾਂ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਕੋਈ 2 ਰੁਪਈਏ ਘੱਟ ਵੱਟ ਲਾਂਗੇ ਤੇ ਜਾਂ ਬਾਹਰੋਂ ਵੱਧ ਖਰਚ ਕੇ ਕੋਈ ਚੰਗੀ ਚੀਜ਼ ਲੈ ਲਾਂਗੇ, ਨਾ ਤੇ ਮਾੜੀ ਲੈਣੀ ਤੇ ਨਾ ਵੇਚਣੀ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ ਜੀ।
ਸਹੀ ਗੱਲ ਨਾ, ਅਗਲੇ ਨੇ ਰੁਪਈਏ ਲਾਏ ਅੱਗੇ ਮੰਨ ਲਓ ਵੀ ਉਹੋ ਜਿਹਾ ਨੁਕਸਾਨ ਬੜਾ ਹੋਇਆ ਤੇ ਅਗਲੇ ਨੇ ਰੁਪਈਏ ਲਾਏ ਤੇ ਉਹ ਵੀ ਮਾਲ ਗੰਦਾ ਮਿਲ ਜੇ ਤੇ ਧੱਕਾ ਸਾਡੇ ਵਾਸਤੇ ਮਾੜੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਡਿੱਗੇ ਨੂੰ ਉਠਾਉਣਾ ਚਾਹੀਦਾ।
ਕਿਉਂਕਿ ਬੰਦੇ ਆਪਣੇ ਤੇ ਭਾਈ ਯਕੀਨ ਬੜਾ ਕਰਦੇ, ਧਾਰ ਵੀ ਨਹੀਂ ਮਾਰਦੇ, ਸਾਈ ਪਾ ਦਿੰਦੇ, ਰੁਪਈਏ ਪਾ ਦਿੰਦੇ ਤੇ ਡੰਗਰ ਲੈ ਜਾਂਦੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਹੁਣ ਪਿਛਲੀਆਂ ਮਈਆਂ ਦਾ ਆਪਾਂ ਨੂੰ ਇੰਨਾ ਜ਼ਿਆਦਾ ਫੋਨ ਆਇਆ ਸੀ, ਉਹ ਆਪਣੇ ਵੱਡੀ ਮਹੀਂ ਜਿਹੜੀ ਵੱਡੀ ਕੱਟੀ ਵਾਲੀ ਉਹ ਵੀ ਆਪਾਂ ਵੇਚੀ ਆ, ਉਹਦੀ 2000 ਰੁਪਈਆ ਸਾਈ ਆਈ ਆ ਤੇ ਪਤਾ ਨਹੀਂ ਉਹ ਵੀਰ ਕੋਲ ਪੈਸੇ ਨਹੀਂ ਬਣਦਾ ਜੇ ਕਿੱਦਾਂ ਕਿੱਦਾਂ ਨਹੀਂ।
ਅੱਛਾ ਜੀ, ਠੀਕ ਆ।
ਪਹਿਲੋਂ ਦਾ ਕੱਲ ਦਾ ਟਾਈਮ ਸੀ, ਫਿਰ ਅੱਜ ਸਵੇਰ ਦਾ ਟਾਈਮ ਹੈ ਉਹਦਾ 12 ਕੁ ਵਜੇ ਦਾ। ਫਿਰ ਵੀ ਉਹਨਾਂ ਨੂੰ ਮੈਂ ਕਹਿਤਾ, ਮੈਂ ਕਿਹਾ ਸ਼ਾਮਾਂ ਤੀਕ ਵੀਰ ਜੇ ਮਹੀਂ ਖੜਨੀ ਲੈ ਜਾ, ਨਹੀਂ ਤੇ ਮੈਂ ਵੇਚ ਦੇਣੀ।
ਅੱਛਾ ਜੀ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਆ ਜੀ।
ਵੇਖੋ ਹੁਣ ਜੇ ਤੇ ਸ਼ਾਮਾਂ ਨੂੰ ਲੈ ਜਾਊਗਾ ਠੀਕ ਆ, ਨਹੀਂ ਤਾਂ ਆਪਾਂ ਵੇਚ ਦਾਂਗੇ।
ਠੀਕ ਹੈ ਜੀ। ਬਾਈ ਜੀ, ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਜੇ ਤੇ ਵੇਖੋ ਆਪਾਂ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਵੀ ਦੱਸਿਆ ਵੀ ਲੱਖੋਂ ਬਾਹਰ ਮਹੀਂ ਵਿਕਦੀ, ਇੱਕ 20 ਦੀ ਸਵਾ ਦੀ ਮਹੀਂ ਜਿੱਥੇ ਮਰਜ਼ੀ ਖਿਲਾਰ ਕੇ ਵੇਚ ਦਈਦੀ ਏਡੀ ਵੱਡੀ, ਤੇ ਆਪਾਂ ਵੇਚੀਆਂ ਵੀ ਆ।
ਹਾਂਜੀ, ਬਿਲਕੁਲ ਜੀ।
ਤੇ ਆਪਾਂ ਹੁਣ ਆਪਾਂ ਜਾਇਜ਼ ਕਰ ਦਈਏ, ਆਪਾਂ ਲਾਸਟ ਹਾਂ ਨਾ 95 ਦੀ ਦੇ ਦਈਏ, ਆਪਾਂ ਲੱਖੋਂ ਅੰਦਰ ਹੀ ਗਈ ਆ ਤੇ ਲੱਖੋਂ ਅੰਦਰ ਹੀ ਦਿੰਨੇ।
ਹਾਂਜੀ, ਕਰਨਾ ਮਾਣ ਤਾਣ ਕੋਈ?
ਕਰ ਦਈਏ ਜੇ 90 ਦੀ ਦੇ ਦਈਏ ਪੂਰੇ ਦੀ, 90 ਦੀ ਦੇ ਦਈਏ, ਜੱਸ ਨੌ ਵਾਲੀ ਗੱਲ ਜੇ, ਮਹੀਂ ਬੜੀ ਵੱਡੀ ਜੇ।
ਕਰ ਦਿਓ, ਜੈਸ ਜੈਸ ਨੂੰ ਹੀ ਕਰ ਦਿਓ, ਕੋਈ ਸ਼ੱਕ ਨਹੀਂ। ਚਲੋ ਵੇਖ ਲਓ ਬਾਕੀ ਜਿੱਥੇ ਕਿ ਤੁਹਾਨੂੰ ਵਾਰਾ ਖਾਂਦੀ।
ਤੇ 2000 ਹੋਰ ਛੱਡ ਦਾਂ ਕਿਰਾਏ ਭਾੜੇ ਜੋਗਾ। ਹੁਣ ਕੋਈ ਵੀਰ ਭਰਾ ਫੋਨ ਨਾ ਲਾਵੇ ਘੱਟ ਵੱਧ ਵਾਲਾ, ਮਹੀਂ ਬੜੀ ਵੱਡੀ ਜੇ ਵੀਰ ਜੀ, ਮਹੀਂ ਸਵਾ ਦੀ ਵਿਕਣ ਵਾਲੀ ਆ।
ਅੱਛਾ ਜੀ, ਠੀਕ ਹੈ। 88 ਹੁਣ 88 ਦੀ।
88 ਚੋਂ 200 ਰੁਪਈਆ ਛੋਟ ਕਰ ਦਾਂਗੇ।
ਠੀਕ ਹੈ। ਲਓ ਜੀ, 88,000 ਚੋਂ 200 ਰੁਪਿਆ ਛੋੜ ਦੇ ਹਿਸਾਬ ਨਾਲ ਬਿਲਕੁਲ।
14-15 ਕਿਲੋ ਵੀਰ ਜੀ ਜਿੱਥੇ ਮਰਜ਼ੀ ਲੀਟਰ ਮਾਰ ਲੈ ਵੀਰ ਭਰਾ ਸੂਣ ਤੇ ਸਾਰੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਝੋਟੀ ਦੇ ਹਿਸਾਬ ਨਾਲ ਨਾਰਮਲ ਰੇਟ ਪਾਤਾ ਵਾ ਤੇ ਕੱਦ ਵਜਨ ਵੀ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ ਕਰਮ ਵਾਲੀ ਦਾ।
ਨਾਰਮਲ ਨਾਰਮਲ ਵੀਰ ਜੀ। ਥਣ ਭਾਂਡਾ ਹੀ ਵੇਖੋ ਵੀਰ ਜੀ ਕਿੰਨਾ ਖੁੱਲਾ ਮਹੀਂ ਦਾ ਵੀ, ਦੇਖੋ ਵਿਖਾਓ ਲਿਆ ਕੇ, ਐ ਹਰ ਵਿਰਲਾਂ ਦੇ ਥਣ ਲੱਗਾ ਕੱਲਾ ਕੱਲਾ ਕਿਤੇ।
ਠੀਕ ਹੈ। ਲਓ ਜੀ, ਸਫਾਈਆਂ ਸਫਾਈਆਂ ਜਿਹੜੀਆਂ ਚੱਡੇ 'ਚ ਬਹੁਤ ਹੀ ਆ ਗਈਆਂ ਵਾ।
ਹਾਂ, ਆ ਜੇ ਭਰਨੀ ਆ, ਇਹਨੇ ਭਰਨਾ ਸਾਰਾ ਜੇ, ਓਨਾ ਹੀ ਗਾਂਹ ਨੂੰ ਤੇ ਓਨਾ ਪਛਾਣ ਹੋ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਭਾਈ ਆ ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਵੀਰ ਜੀ ਦੂਜਾ ਸੂਆ ਝੋਟੀ, ਤੇ ਜਿਸ ਤਰ੍ਹਾਂ ਆਪਾਂ ਪਹਿਲੋਂ ਨਹੀਂ ਨੀਲੀ ਰਾਵੀ ਦੀ ਕੱਟੀ ਮਗਰ ਬਹੁਤ ਹੀ ਬ੍ਰਾਂਡ ਪੀਸ ਪਾਇਆ, ਤੇ ਸੇਮ ਚੀਜ਼ ਉਹੀ ਲੈਂਦੀ ਆਪਾਂ ਫੇਰ।
ਅੱਛਾ ਜੀ, ਹਾਂਜੀ, ਅੱਛਾ ਜੀ,
ਮਹੀਂ ਕਾਲੀ ਆ ਤੇ ਕੱਟੀ ਦੇ ਕੰਨੋਂ ਹੀ ਗੱਲਾਂ ਕਿਤੇ,
ਠੀਕ ਆ, ਠੀਕ ਹੈ, ਠੀਕ ਹੈ। ਲਓ ਜੀ, ਫੀਮੇਲ ਆਪਾਂ ਕਾਫ ਤੁਹਾਨੂੰ ਦਿਖਾਉਂਦੇ ਯਾਰ ਬਾਅਦ ਚੋਂ ਦੀ।
ਉਹ ਵੀ ਆਪਾਂ ਵਿਖਾ ਦਿੰਦੇ ਆ।
ਇਹਦੇ ਕੋਲ ਬਈ ਇਸ ਟਾਈਮ ਕਿੰਨਾ ਦੁੱਧ ਆ?
ਇਸ ਟਾਈਮ ਦੇ ਵਿੱਚ ਜੀ ਇਹਦੇ ਕੋਲ 10 ਕਿਲੋ ਠੰਡਾ ਕਰਕੇ ਜਿੱਥੇ ਮਰਜ਼ੀ ਕੋਈ ਵੀਰ ਭਰਾ ਲੀਟਰ ਲਾ ਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਹੈ ਵੀ ਸਿੰਗਲ ਹੱਡੀ ਆ ਤੇ ਦੂਜਾ ਸੂਆ ਸੂਈ ਆ ਕਰਮ ਵਾਲੀ ਤੇ ਚੱਡਾ ਜਿਹੜਾ ਬਹੁਤ ਹੀ ਚੰਗਾ ਬਣਾਇਆ ਵਾ।
ਆ ਦੂਜਾ ਸੂਆ ਜੀ ਵੀਰ ਜੀ ਝੋਟੀ, ਸਿੰਘ ਸੁੰਗ ਵੀ ਵੇਖੋ ਕਿੰਨੀ ਕੁਆਲਿਟੀ 'ਚ ਲੱਗਾ।
ਬਈ ਕਿੰਨਾ ਭਰ ਜੂ ਦੁੱਧ ਇਹ?
ਇਹਨੇ ਵੀਰ ਜੀ 11-12 ਕਿਲੋ ਕਰ ਜਾਣਾ ਜੀ ਕੋਈ ਚੰਗੀ ਸੇਵਾ ਤੇ।
ਠੀਕ ਹੈ, ਠੀਕ ਹੈ ਜੀ। ਲਓ ਜੀ, 11-12 ਲੀਟਰ ਦੁੱਧ ਭਰੂਗੀ। ਬਾਕੀ ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਵਾ।
ਤੇ ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਹੀ ਜ਼ਿਆਦਾ ਐਨ ਧੁੰਨ ਤੱਕ ਹੀ ਲੱਗਾ ਪਿਆ ਵਾ ਤੇ 11 ਤੋਂ 12 ਲੀਟਰ ਦੁੱਧ ਭਰੂਗਾ। ਬਾਕੀ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਖੜੇ।
ਇਹਦੇ ਕੋਲ ਵੀਰ ਜੀ 12 ਕਿਲੋ ਦੁੱਧ ਹੈਗਾ ਸੀ ਤੇ ਉਹ ਲਿਆਂਦੀ ਆਪਾਂ ਇਧਰਲੇ ਇਲਾਕੇ 'ਚ, ਰਮਦਾਸ ਵਾਲੀ ਸਾਈਡ ਤੇ ਪਾਣੀ ਪੂਣੀ ਦਾ ਚੱਕਰ ਜਿਹਾ ਹੈਗਾ ਨਾ, ਹੁਣ ਚਲੋ ਘਟਿਆ ਘਟਿਆ ਵਾ।
ਅੱਛਾ, ਹਾਂਜੀ ਹਾਂਜੀ,
ਤੇ ਉਹ ਵੀਰ ਭਰਾ ਕਹਿੰਦਾ ਵੀ 5-4 ਦਿਨ ਵੀਰ ਜੀ ਮੇਰੇ ਕੋਲ ਸੇਵਾ ਹੀ ਨਹੀਂ ਹੋਈ।
ਠੀਕ ਹੈ, ਠੀਕ ਹੈ।
ਤੇ ਪੱਠਾ ਦੱਸਾਂ ਤੁਹਾਨੂੰ ਪਤਾ ਟੁੱਟ ਜਾਂਦਾ ਡੰਗਰ ਮਿੰਟੋ ਮਿੰਟ।
ਬਿਲਕੁਲ ਬਿਲਕੁਲ ਜੀ, ਉੱਧਰ ਤੇ ਸਾਰੇ ਲੋਕ ਡੁੱਬੇ ਪਏ ਸੀ ਪੱਠੇ ਤੇ।
ਤੇ ਕੱਟੀ ਵਿਖਾਓ ਵੀਰ ਜੀ, ਕੱਟੀ ਚੋਟੀ ਦੀ ਮਗਰ ਵਿਖਾਓ।
ਠੀਕ ਹੈ। ਲਓ ਜੀ, ਆਹ ਫੀਮੇਲ ਕਾਫ ਜੇ।
ਹਜੇ 15 ਦਿਨਾਂ ਦੀ ਜੇ ਸਾਰੀ, ਤੇ ਐ ਪਲੀ ਪਲੋਸੀ ਜੇ ਪੂਰੀ ਵੇਖੋ।
ਬਿਲਕੁਲ ਸਹੀ ਗੱਲ ਆ। ਲਓ ਜੀ, ਪਲੀ ਪਲਾਈ ਆ।
ਹਰ ਇੱਕ ਨਿਸ਼ਾਨੀ ਇੱਧਰ ਗਿੱਟਿਆਂ ਤੱਕ, ਪੂਛ ਤੱਕ, ਹਰ ਇੱਕ ਚੀਜ਼ ਨਿਸ਼ਾਨੀ ਦਿਖਾਓ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੂਲ ਤੱਕ ਵੀ ਜਿਹੜੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਨ ਦੀ ਹੈ। ਚਲੋ ਕੋਈ ਸਾਂਭ ਲੂਗਾ ਤੇ ਚੰਗੇ ਸਿਮਨ ਦੀ ਆ।
ਮੈਂ ਨਾ ਚੰਗੀ ਵੀਰ ਜੀ 2 ਲੱਖ ਦੀ ਝੋਟੀ ਕਿਸੇ ਦਿਨ ਨੂੰ ਤਿਆਰ ਹੋ ਜਾਊਗੀ ਤੇ ਜੋ ਸਮਾਂ ਗਾਂਹ ਗਾਂਹ ਤੁਹਾਨੂੰ ਪਤਾ ਵੱਧਦਾ ਹੀ ਜਾਂਦਾ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਲਓ ਜੀ, ਮੌਕੇ ਤੇ ਜਿਹੜਾ ਹੁਣ 10 ਲੀਟਰ ਦੁੱਧ ਬਿਲਕੁਲ ਤਿਆਰ ਹੈ ਤੇ ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਮਿਲਕ ਵੈਨ ਦੋਵਾਂ ਸਾਈਡਾਂ ਤੇ ਜਿਹੜੀ ਬਹੁਤ ਹੀ ਚੰਗੀ ਲੱਗੀ ਆ ਤੇ ਕੱਲਾ ਕੱਲਾ ਥਣ ਤੇ ਹੈ ਵੀ ਸਿੰਗਲ ਹੱਡੀ ਜੇ।
ਤੇ ਥਣ ਭਾਂਡਾ ਵੀਰ ਜੀ ਵਿਖਾਓ ਕਿੰਨਾ ਸਾਫ ਹੈ ਮਹੀਂ ਦਾ। ਫਿਰ ਚੁਆਈ ਚੂਈ ਵੀ ਇੱਕ ਨੰਬਰ, ਭੋਲੀ ਰੂੰ ਵਰਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਅੱਛਾ ਜੀ,
ਮੈਂ ਤੇ ਅੱਗੇ ਇਹੋ ਚੀਜ਼ ਆਨਾ ਵੀ ਜੇ ਭੂਰ ਛੱਟਾ ਮਹੀਂ 'ਚ ਹੋਵੇ ਜਾਂ ਕੋਈ ਥਣ ਵੱਧ ਘੱਟ ਹੋਵੇ ਵੀਰ ਜੀ ਤੁਹਾਨੂੰ ਫੋਨ ਲਾਵੇ, ਸਾਨੂੰ ਫੋਨ ਨਾ ਲਾਵੇ, ਮਹੀਂ ਲੱਦ ਕੇ ਲੈ ਆਵੇ, ਰੁਪਈਏ ਲੈ ਜਾਣਗੇ।
ਠੀਕ ਹੈ, ਠੀਕ। ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਗਰੰਟੀ ਹੈ ਬਾਈ ਵੱਲੋਂ।
ਫੁੱਲ ਗਰੰਟੀ।
ਚਲੋ ਮਾਲ ਚੰਗਾ ਲਾਓ ਤੇ ਚੰਗਾ ਹੀ ਗਾਂ ਵੇਚੋ।
ਮਾਲ ਸਾਫ ਸੁਥਰਾ ਵੀਰ ਜੀ, ਸਾਫ ਸੁਥਰਾ ਹਰ ਇੱਕ ਵੀਰ ਭਰਾ ਦੇ ਘਰੇ ਸਾਫ ਸੁਥਰਾ ਭੇਜਣਾ। ਜੇ ਕੋਈ ਕਮੀ ਪੇਸ਼ੀ ਹੋਊਗੀ ਤੇ ਦੱਸ ਕੇ ਦਵਾਂਗੇ ਵੀ ਆਹ ਕਮੀ ਪੇਸ਼ੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਨਿੱਕਾ ਜਿਹਾ ਕਰਨਾ ਵਾ ਆਪਾਂ, ਇਹ 90 ਦੀ ਦੇ ਦਈਏ।
ਅੱਛਾ ਜੀ, ਇਹ ਵੀ ਕਰ ਦਈਏ ਮਾਨਤਾਨ?
ਹਾਂਜੀ, 85 ਦੇ ਦਿੰਦੇ ਆ।
ਉਹ ਕਰ ਦੋ। ਹਾਂ ਨਹੀਂ,
ਝੋਟੀ ਬੜੀ ਵੱਡੀ ਜੇ, ਮਗਰ ਕੱਟੀ ਵੀ ਚੰਗੀ ਜੇ।
ਹਾਂ ਨਹੀਂ ਕਰ ਦੋ ਫਿਰ ਜੇ ਇਹਦੇ।
ਹਾਂ ਨਾ ਹੀ ਵੀਰ ਜੀ 80,000 ਦੀ ਦੇ ਦਾਂਗੇ।
ਠੀਕ ਆ। ਲਓ ਜੀ, 80,000 ਦੀ ਬਿਲਕੁਲ।
ਛੱਡ ਦਈਏ 1000 ਖੰਡ ਹੋਰ ਕਿਰਾਏ ਪੜ ਜਾਊਗਾ।
ਵੇਖ ਲਓ ਜਿੱਥੇ ਕਿ ਤੁਹਾਨੂੰ ਫਿਰ।
ਲਾਸਟ ਵੀਰ ਜੀ ਹਾਂ ਨਾ ਹੀ ਜਿਹੜਾ ਦੋ ਘੱਟ 80 ਦੀ ਦੇ ਦਾਂਗੇ ਮੱਝ।
ਅੱਛਾ ਜੀ,
78,000 ਜੋ 200 ਰੁਪਿਆ ਛੋੜ ਹੀ ਹੋਣੀ ਜੇ। ਫੁੱਲ ਮਾਨਤਾਨ ਨਾਲ ਮਈਆਂ ਮੈਂ ਦੇਣ ਦਿਆ ਜੇ, ਨਹੀਂ ਤੇ ਇਹੋ ਜਿਹੀਆਂ ਮਈਆਂ ਵੀਰ ਜੀ ਅਸੀਂ 90-95 ਹਜ਼ਾਰ ਦੀਆਂ, ਉਹੋ ਜਿਹੀ ਮਹੀਂ ਤੇ ਆਪਾਂ ਸਵਾ ਸਵਾ ਦੀ ਵੇਚੀ ਆ ਨਾ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਤੇ ਆਪਾਂ ਹਰ ਇੱਕ ਨੂੰ ਕਹਿੰਦੇ ਵੀ ਇਹੋ ਹੀ ਵੀ ਕਮਾਈ ਹੁਣ ਸਿਰਫ ਇਹਨਾਂ 'ਚ 2-2 ਹਜ਼ਾਰ 25-2500 ਜੇ, ਜ਼ਿਆਦਾ ਨਹੀਂ ਜੇ ਕੁਝ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ। ਲਓ ਜੀ, ਮਿਲਕ ਵੈਨ ਦੋਵਾਂ ਸਾਈਡਾਂ ਤੇ ਬਹੁਤ ਚੰਗੀ ਲੱਗੀ ਆ।
ਤੇ ਆਹ ਆਪਣੀ ਵੱਡੀ ਮਹੀਂ ਵੀ ਜੀ ਆਪਣੀ 6 ਕਿਲੋ ਦੁੱਧ ਇਹਦੇ ਕੋਲ ਜਿਹੜੀ ਆਪਾਂ ਵੇਚੀ ਆ, ਇਹ 55,000 ਦਾ ਵੀਰ ਨਾਲ ਸੌਦਾ ਆ।
ਅੱਛਾ ਜੀ,
ਮਗਰ ਕੱਟੀ ਵਿਖਾ ਦਿਓ, 10,000 ਦੀ ਕੱਟੀ ਕੱਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਇਹਦੇ ਪਿੱਛੇ ਪਲਿਆ ਪਲਾਇਆ ਫੀਮੇਲ ਕਾਫ।
ਇਹਦਾ ਵੀਰ ਜੀ 2000 ਰੁਪਈਆ ਆਪਾਂ ਨੂੰ ਆਇਆ ਵਾ।
ਅੱਛਾ ਜੀ,
ਜੇ ਅੱਜ ਵੀਰ ਦਾ ਸ਼ਾਮਾਂ ਦਾ 5 ਵਜੇ ਦਾ ਟਾਈਮ ਹੈ, ਜੇ ਲੈ ਜਾਊਗਾ ਠੀਕ ਹੈ, ਨਹੀਂ ਤੇ ਕੋਈ ਵੀਰ ਭਰਾ ਦੋ ਆਪਾਂ ਨੂੰ ਆਇਆ 53,000 ਰੁਪਈਆ ਦੇ ਕੇ ਤੇ ਜਿਹੜਾ ਮਰਜ਼ੀ ਮਹੀਂ ਲੈ ਜਾਏ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਉਹ ਵੀ ਬਾਈ ਨੇ ਨਾਲ ਹੀ ਪਾਲੇ ਆ ਤੇ 53,000 ਪਾ ਕੇ।
ਵੀਰ ਨੂੰ ਉਹਨੂੰ ਵੀ ਬੇਨਤੀ ਆ ਵੀ ਤੇਰਾ 5 ਵਜੇ ਦਾ ਟਾਈਮ ਆ, ਦੋ ਟਾਈਮ ਵੀਰ ਜੀ ਵੀਡੀਓ ਕਾਲ ਤੇ ਮਹੀਂ ਵੀ ਚਵਾਤੀ ਆ।
ਅੱਛਾ ਜੀ,
ਤੇ ਫਿਰ ਵੀਰ ਨੇ ਪਹਿਲੋਂ ਮਹੀਂ ਚੋ ਕੇ ਤੇ ਫਿਰ ਸਾਈ ਪਾਈ ਹਿਸਾਬ ਨਾਲ।
ਠੀਕ ਹੈ, ਠੀਕ ਹੈ ਜੀ।
ਤੇ ਜੇ ਸ਼ਾਮਾਂ ਨੂੰ 5 ਵਜੇ ਤੱਕ ਲੈ ਜਾਊ, ਅੱਜ ਤੀਜਾ ਦਿਨ ਆ ਮਹੀਂ ਡੱਕੀ ਨੂੰ, ਤੇ ਤੁਹਾਨੂੰ ਪਤਾ ਇੰਨਾ ਟਾਈਮ ਨਹੀਂ ਡੱਕਿਆ ਜਾਂਦਾ ਡੰਗਰ।
ਅੱਛਾ ਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਜੇ ਲੈ ਜਾਊਗਾ ਠੀਕ ਹੈ, ਨਹੀਂ ਤੇ 53,000 ਰੁਪਈਆ ਦੇ ਕੇ ਲੈ ਜਾਊਗਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਰੇਟ ਬਿਲਕੁਲ ਵੀਰ ਦੇ ਨਿੱਕੇ ਨਿੱਕੇ ਆ ਤੇ ਪਸ਼ੂ ਚੰਗੇ ਆ ਬਾਈ ਦੇ ਕੋਲ। ਤੇ ਹਰ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਕਿ ਵੀਰ ਬਿਲਕੁਲ ਹੀ ਇਹੋ ਬੇਨਤੀ ਕਰਦਾ ਵਾ ਕਿ 2000 ਕਮਾਈ ਰੱਖ ਕੇ ਪਸ਼ੂ ਪਾਉਣੇ ਆ। ਚਲੋ ਜਿਹੜੇ ਵੀਰ ਭਰਾਵਾਂ ਨੂੰ ਮਾਰ ਵੱਜੀ ਉਹਨਾਂ ਦਾ ਸਾਥ ਦੇਣਾ ਵਾ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।